ਆਂਟੀ, ਤੁਸੀਂ ਇਹ ਚੁੱਲ੍ਹੇ ਤੇ ਬਣਾ ਕੀ ਰਹੇ ਹੋ? ਇਹ ਚੀਜ਼ ਕੀ ਬਣਾ ਰਹੇ ਹੋ? ਹਾਂਜੀ, ਅੱਛਾ, ਮੋਰਨੀਆਂ ਬਣਾ ਰਹੇ ਆ, ਠੀਕ ਆ। ਆਂਟੀ, ਤੁਹਾਡਾ ਪਿੰਡ ਕਿਹੜਾ ਹੈ? ਸੰਗਰੂਰ।
ਸੰਗਰੂਰ ਜ਼ਿਲ੍ਹਾ ਬਾਈ।
ਸਾਡਾ ਜ਼ਿਲ੍ਹਾ ਹੈਗਾ ਜੀ ਜਲੰਧਰ ਤੇ ਸ਼ਹਿਰ ਫਿਲੌਰ ਆ ਸਾਡਾ।
ਅੱਛਾ।
ਲੁਧਿਆਣੇ ਤੋਂ ਅੱਗੇ ਜਾਂਦੇ ਜਿਹੜਾ ਪਹਿਲਾ ਸ਼ਹਿਰ ਨਹੀਂ ਆਉਂਦਾ ਦਰਿਆ ਵਾਲਾ।
ਜਲੰਧਰ ਤੋਂ ਹੀ ਜਾਂਦੇ ਆ।
ਅੱਛਾ, ਜਲੰਧਰ ਜਾਂਦੇ ਨੂੰ ਜਿਹੜਾ ਫਿਲੌਰ ਆਉਂਦਾ ਆ।
ਤੁਸੀਂ ਡੇਰੇ ਜਾਂਦੇ, ਬੱਲਾ ਡੇਰੇ?
ਹਾਂ, ਜਾਂਦੇ ਬਾਈ।
ਅੱਛਾ।
ਬੱਲਾ ਵੀ ਜਾਂਦੇ।
ਸ਼ਹਿਰ ਮੇਰੇ ਨਾਲ ਪਿੰਡ ਹੈ, ਸ਼ਹਿਰ ਦੇ ਮੁੰਡੇ।
ਹਾਂਜੀ, ਅਸੀਂ ਹਰੇਕ ਸਾਲ।
ਜਾਂਦੇ ਆ, ਖਰਾਦਗੜ੍ਹ ਵੀ ਜਾਂਦੇ।
ਅੱਛਾ।
ਹਾਂ, ਸਾਰੇ ਜਾਂਦੇ।
ਅੱਛਾ, ਸਾਡਾ ਫਿਲੌਰ ਸ਼ਹਿਰ ਆ।
ਅੱਛਾ।
ਤੇ ਫਿਲੌਰ ਸ਼ਹਿਰ ਸਾਡੇ। ਹਾਂਜੀ, ਅਸੀਂ ਰਾਤ ਆਏ 2:30 ਵਜੇ ਪਹੁੰਚੇ।
ਮੰਨੀ ਬਣਾਈ ਸੀ ਨਾ ਵੀ ਸੰਗਤ।
ਹਾਂ, ਅਸੀਂ ਫਿਲੌਰ ਤੋਂ ਹਰ ਸਾਲ ਆਈਦਾ, ਹੋ ਗਏ 20 ਕੁ ਸਾਲ ਆਉਂਦਿਆਂ ਨੂੰ। ਸਾਡੇ ਜਿਹੜੇ ਮੈਂਬਰ ਆ ਫਿਰ ਉਹ ਫਿਰ ਉਹਨੇ ਦਿਨ ਲੰਗਰ ਵੀ ਅਸੀਂ ਚਲਾਈਦਾ ਇੱਥੇ। ਕੱਲ੍ਹ 2-3 ਦਿਨ ਡਿਊਟੀ ਸਾਂਭਣੀ ਲੰਗਰ ਦੀ, ਲੰਗਰ ਦਾ ਸਮਾਨ ਲਿਆਂਦਾ ਸਾਰਾ। ਹਾਂਜੀ। ਤੇ ਤੁਸੀਂ ਕਦੋਂ ਪਹੁੰਚੇ?
ਸਾਨੂੰ ਹੋ ਗਏ 3-4 ਦਿਨ।
ਅੱਛਾ।
ਚੌਥੇ ਦਿਨ ਹੈ, 4 ਦਿਨ ਹੋ ਗਏ।
ਕਦੋਂ ਕਦੋਂ ਵਾਪਸੀ ਜਾਣਾ ਤੁਸੀਂ? ਅੱਛਾ, ਕੱਲ੍ਹ ਚੱਲ ਜਾਣਾ।
ਤੁਹਾਡਾ ਕਰਕੇ ਖੜੇ ਤੇ
ਉਹਨਾਂ ਨੂੰ ਮਿਲ ਕੇ ਜਾਣਾ।
ਜੀ, ਬਿਲਕੁਲ ਜੀ, ਬਿਲਕੁਲ।
ਦੇਖਦੇ ਤੇ ਵੀ ਉਹ ਸੰਗਤ ਆਈ ਨਹੀਂ।
ਬਿਲਕੁਲ। ਹਰ ਸਾਲ ਆਈਦਾ ਸੀ, ਸਾਡਾ ਨਾਗਾ ਨਹੀਂ ਹੈਗਾ ਜੀ 20 ਸਾਲ ਦਾ। ਹਰ ਹਾਂਜੀ, ਸਾਲ ਪਿੱਛੇ ਆ ਜੀ ਦਾ।
ਸਾਲ ਪਿੱਛੇ ਅਸੀਂ ਆਉਂਦੇ। ਅਸੀਂ ਇਹ ਸਮਝ ਮਹਾਰਾਜ ਤੋਂ ਗੁਰਪੁਰਬ ਤੋਂ।
ਅਸੀਂ ਵੀ ਗੁਰਪੁਰਬ ਤੋਂ ਬਾਅਦ।
ਮਗਰੋਂ ਆਉਂਦੇ।
ਸਾਡੇ ਜਿੱਦਾਂ ਗੁਰਪੁਰਬ ਫਿਲੌਰ।
ਕੱਲ੍ਹ ਸਾਰੀ ਸੰਗਤ ਨੂੰ 100 ਕਾਰਡ
100 ਕਾਰਡ
ਨਾਲ ਲੈ ਕੇ ਜਾਂਦੇ ਸਭ।
ਕੱਲ ਕਿੰਨੇ ਜਾਣਾ ਤੁਸੀਂ?
ਅਸੀਂ ਤਾਂ ਹੈਗਾ ਮੈਂ ਵੀ
60 ਦਿਨ ਹੋ ਗਏ ਸੀ।
ਨਹੀਂ, ਕਿੰਨੇ ਜਾਣਾ ਕੱਲ ਤੁਸੀਂ?
ਜਾਣਾ ਕਿੰਨੇ ਵਜੇ ਕੱਲ?
ਇਸ ਰਾਤ ਨੂੰ ਤੁਰਾਂਗੇ।
ਕੱਲ੍ਹ ਸ਼ਾਮ ਨੂੰ।
ਫਿਰ ਲੰਗਰ ਪਾਣੀ ਖਾ ਕੇ ਜਾਵਾਂਗੇ।
ਮੈਂ ਸਮਾਨ ਲੈਣਾ ਕੱਲ੍ਹ ਤੋਂ ਲੰਗਰ 2 ਦਿਨ ਲਈ ਲੰਗਰ ਸਾਂਭੀ ਦੀ ਮਹਾਰਾਜ ਚਲੋ ਸਾਰੇ ਇਕੱਠੇ ਹੋ ਕੇ ਸਾਰੀ ਸੇਵਾ ਕਰਦੀ ਹੁੰਦੀ ਹੈ।
ਹਾਂ ਬੇਟਾ।
2 ਦਿਨ
ਸੇਵਾ ਤਾਂ ਕਰਾਂਗੇ ਪੁੱਤ, ਹਾਂ। ਜਿੰਨਾ ਚਿਰ ਹੈ ਬੇਟਾ।
ਰਮਾਲੀ ਫੁਲਕੇ ਬਣਨੇ ਆ। ਰਮਾਲੀ ਫੁਲਕੇ।
ਕੋਈ ਨਹੀਂ ਕੱਢਦਾ, ਸਾਰੇ ਉਹਦੇ ਬਾਅਦ ਜਾ ਜਾ ਕੇ ਲੰਗਰ ਦੇ ਕਿੰਨਾ ਟੇਸਟੀ ਹੈ, ਕੀ ਬਣਿਆ ਕੀ ਨਹੀਂ। ਏਦਾਂ ਸੇਵਾ ਨਹੀਂ ਇੱਥੇ ਲੈਣੀ।
ਇਹ ਅਸੀਂ ਜਵਾਰ ਕੇ ਗਏ ਤੇ ਪਰ ਬਈ।
ਕਰਦੇ ਕਰਦੇ ਚਾਹ ਪੀ।
ਅੱਛਾ, ਬੀਬੀਆਂ ਭਾਈ ਸਾਰੇ ਇਕੱਠੇ ਹੁੰਦੇ ਆ।
ਅੱਛਾ।
ਫਿਲੌਰ ਤੇ ਗੁਰਪੁਰਬ ਤੋਂ ਬਾਅਦ ਆਈਦਾ ਸੀ।
ਅੱਛਾ।
ਰਿਕਸ਼ਾ ਆਈਦਾ ਸਾਡੇ।
ਅਸੀਂ ਵੀ ਮਗਰੋਂ ਹੀ ਆਉਣੇ ਬਾਈ।
ਹਾਂਜੀ, ਫਿਲੌਰ ਦਾ
ਬਹੁਤ ਵੱਡਾ ਫਿਲੌਰ।
ਹੁਣ ਤਾਂ ਭਾਈ ਕਿਸੇ ਕਿਸੇ ਨੂੰ ਭਾਅ ਨਾ ਛੁੱਟੀ ਹੋਵੇ ਨੂੰ, ਹੁਣ ਤਾਂ ਸਭ ਨੂੰ ਸੁਝੀ ਹੈ।
ਚੰਗਾ ਪੁੱਤ, ਜੇ ਆਪਾਂ
ਸਾਰੇ ਧੂਮ ਧਾਮ ਨਾਲ ਮਨਾਉਂਦੇ ਆ।
ਸੰਗਤ ਇਕੱਠੀ ਹੁੰਦੀ ਹੈ ਜੀ।
ਆਪਣੇ ਆ ਆਪਾਂ ਜ਼ਬਾਨ ਸਾਂਝੀ ਕਰੀਏ।
ਹਾਂ, ਤਾਂ ਹੀ ਤਾਂ ਕਹਿੰਦੇ ਉੱਥੇ ਮੇਲੇ ਕਰਾਏ ਨੇ ਆਪਣੇ, ਹਾਂ।
ਬਿਲਕੁਲ।
ਪ੍ਰਧਾਨ ਜੀ ਹੁਣ ਸਾਰੇ ਸਾਡੇ ਨਾਲ ਸੇਵਾ ਇਕੱਠੇ ਰਲ ਮਿਲ ਕੇ ਚੱਲਦੇ।
ਅੱਛਾ ਵੀਰ। ਹਾਂ।
ਉਹ ਸਾਡੇ ਪ੍ਰਧਾਨ ਜੀ ਆ ਗੁਰਦੁਆਰੇ ਦੇ ਬੈਠੇ।
ਔਰ ਸ਼ਹਿਰ ਦੇ ਆਏ, ਸਬ ਕਮੇਟੀ ਦੇ ਆਏ, ਸੌਦਾ ਲਿਆਂਦਾ।
ਹਾਂ, ਉਹ ਆਪਣੀ ਆ ਬਾਈ,
ਬਹੁਤ ਵਧੀਆ ਪੁੱਤ।
ਆਪਣੀ ਵੀ ਬੈਠੀ ਹੈ, ਸਾਰੀ ਸਾਰੀ ਸੰਗਤ ਆਪਣੀ ਹੈ।
ਆਪਣੀ ਨੇ ਬੰਦੇ ਵੀ ਵਧੀਆ ਗੇ, ਉਧਰ ਗਈਆਂ ਹੋਈਆਂ।
ਸਾਰੇ ਆਪਣੇ ਨੇ, ਹਾਂ।
ਅਸੀਂ ਗਏ ਮੈਂ ਕਿਹਾ ਇੱਥੇ ਜਮਾ ਦਿੰਦੇ।
ਹਾਂ, ਸਾਡੇ ਨਾਲ ਤਾਂ ਕੁਛ ਘੁੰਮਣ ਗਏ, ਕੁਛ ਲੈ ਰਸਤੇ ਕਰ।
ਅੱਛਾ,
ਤੁਸੀਂ ਕਿੰਨੇ ਜਾਣੇ ਆਏ ਆਂਟੀ? ਤੁਸੀਂ ਕਿੰਨੇ ਜਾਣੇ ਆਏ ਆ?
ਅਸੀਂ ਤਾਂ ਹੋਵਾਂਗੇ ਵੀ 60-70 ਹੋਵਾਂਗੇ।
60 ਜਣੇ ਹੋਣ।
ਅੱਛਾ, 60 70। ਟ੍ਰੇਨ 'ਚ ਹੀ ਆਏ ਤੁਸੀਂ ਵੀ?
ਨਾ, ਬੱਸ ਲੈ ਕੇ ਆਏ ਅਸੀਂ।
ਆ ਬੱਸ ਖੜੀ ਆ ਉਧਰ ਹੀ, ਉਧਰ ਹੀ।
ਅੱਛਾ, ਬੱਸ ਲੈ ਕੇ ਆਏ ਆ।
ਮੇਰੀ ਬੱਸ ਖੜੀ ਹੋ,
ਹਾਂ,
ਅੱਛਾ, ਤੁਸੀਂ ਕਿੱਦਣ ਚੱਲੇ ਸੀਗੇ?
ਉਧਰ ਖੜੀ ਜਿਹੜੀ ਬੱਸ।
ਅਸੀਂ ਚੱਲੇ ਤੇ ਬਾਈ ਆਪਾਂ ਇੱਥੋਂ ਆਏ 18 ਤਰੀਕ ਨੂੰ।
2, 1, 2 ਵਜੇ ਚੱਲੇ ਤੇ ਨਾ। ਹਾਂ,
ਅੱਛਾ, 18 ਤਰੀਕ ਨੂੰ ਚੱਲੇ ਸੀ ਤੁਸੀਂ।
2 ਵਜੇ ਕੱਲ
ਅੱਛਾ, ਇੱਥੇ ਕਿੰਨੇ ਵਜੇ ਪਹੁੰਚੇ? ਕਿੰਨੀ ਤਰੀਕ ਨੂੰ?
ਇੱਥੇ ਉਹ ਦੇਖ ਲੈ ਆਪਾਂ
ਚੌਥੇ ਦੇ।
ਦੂਜੇ ਛੋਟਾ ਲਿਆਉਂਦਾ।
20 ਨੂੰ, 21 20 ਨੂੰ, 20 ਨੂੰ ਆਏ ਆਪਾਂ।
ਹਾਂ,
2 ਦਿਨ ਲੱਗ ਗਏ।
ਹਾਂ, ਰਾਤ ਦਿਨ ਖੜੀ ਰਹੀ ਬੱਸ,
ਦੋ ਰਾਤਾਂ ਲੱਗੀਆਂ ਨੇ।
ਅੱਛਾ,
ਦੋ ਰਾਤਾਂ ਲੱਗੇ ਸੀ ਨਾ, 2 ਦਿਨ ਲੱਗੇ ਨੇ।
ਦੋ ਰਾਤਾਂ ਲੱਗੀਆਂ। 12 ਵਜੇ ਨੂੰ ਆ ਗਏ ਰਾਤ, ਦੂਜੀ ਰਾਤ ਨੂੰ।
ਫਿਰ ਉੱਥੇ ਆ ਜਾਂਦੇ ਆਪਾਂ ਦਿਨ ਨੂੰ।
ਹਾਂ।
ਅਸੀਂ ਤਾਂ ਕੱਲ੍ਹ 8 ਵਜੇ ਬੈਠੇ ਸੀਗੇ ਟ੍ਰੇਨ 'ਚ, ਤਾਂ ਰਾਤ ਅਸੀਂ ਇੱਥੇ 1:30 ਵਜੇ, 1 ਵਜੇ ਪਹੁੰਚ ਗਏ ਸੀਗੇ।
ਅੱਛਾ ਅੱਛਾ, ਟ੍ਰੇਨ ਤੇ ਆਏ ਤੁਸੀਂ?
ਹਾਂਜੀ, ਟ੍ਰੇਨ ਵੀ ਅਸੀਂ ਇੱਦਾਂ ਨਾ ਆਂਟੀ, ਜਿੱਦਾਂ ਹੁਣ ਸੰਗਰਾਂਦ ਦਾ ਦਿਹਾੜਾ ਸੀ ਮਨਾਈਦਾ ਹਰ ਕੋਈ।
ਉੱਥੇ?
ਹਾਂ, ਲੰਗਰ ਹੁੰਦਾ ਆ ਅਤੇ ਰੋਟੀ ਬਣਾਈ ਦੀ ਆ, ਲੰਗਰ ਹੁੰਦਾ, ਸੰਗਤ ਬਹੁਤ ਹੁੰਦੀ ਸੰਗਰਾਂਦ 'ਤੇ ਵੀ। ਤਾਂ ਅਸੀਂ ਫਿਰ ਉਹ ਸੰਗਰਾਂਦ 'ਤੇ ਅਨਾਉਂਸਮੈਂਟ ਕਰ ਦਈ ਦੀ ਪਹਿਲਾਂ ਹੀ ਨਵੰਬਰ ਮਹੀਨੇ। ਤਾਂ ਨਵੰਬਰ ਮਹੀਨੇ ਸੰਗਤ ਸਾਨਾ ਕੰਡਕਟ ਕਰਕੇ ਸਾਡੇ ਉਹ ਕਰ ਲੈਂਦੀ ਆ, ਟਿਕਟਾਂ ਬੁੱਕ ਕਰਵਾ ਦਿੰਦੀ, ਸੰਗਤ ਨੂੰ ਲਿਆਈ ਦਾ ਨਾਲ।
ਹਾਂ। ਅੱਛਾ,
ਇੱਦਾਂ ਵੀ ਇੱਕ ਸਾਡਾ ਸਾਥ ਹੋ ਜਾਂਦਾ ਇੱਕ ਡੱਬੇ 'ਚ, ਅੱਗੇ ਪਿੱਛੇ ਨਹੀਂ ਹੁੰਦਾ ਕੋਈ।
ਵਧੀਆ ਵਧੀਆ, ਰਲ ਕੇ ਆ ਜਾਂਦੇ ਸਾਰੇ। ਅਸੀਂ ਵੀ ਦੇਖਿਆ ਕਰਾਂਗੇ, ਅਸੀਂ ਵੀ ਡੱਬਾ ਬੁੱਕ ਹੀ ਕਰਾਇਆ ਕਰਾਂਗੇ। ਆਏ ਬੱਸ ਵਾਲੇ ਨੇ ਬਹੁਤ ਤੰਗ ਕਰਿਆ।
ਅੱਛਾ।
ਪਰਮਿਟ ਕਟਾਇਆ ਨੀ ਉੱਥੇ ਇੱਕ ਦਾ ਪੰਜਾਬ ਦਾ ਕਟਾਤਾ, ਯੂਪੀ ਦਾ ਕਟਾਤਾ, ਆਹ ਕਟਾਇਆ ਨੀ ਨਾ।
ਅੱਛਾ, ਫਿਰ ਤੁਸੀਂ ਦਿੱਤਾ ਹੋਣਾ।
ਹਲੇ ਉਹ ਰਾਤ ਨੂੰ ਤਾਂ ਹੀ ਤੁਰਾਂਗੇ ਸੀ, ਤਾਂ ਹੀ ਤੁਰਾਂਗੇ ਗਿਆ ਇੱਧਰ ਕਟਾਇਆ ਨੀ ਪਰਮਿਟ। ਉੱਥੇ ਤਾਂ ਅਸੀਂ ਰਾਤ ਨੂੰ ਆਏ, ਸਾਰੀ ਦਿਹਾੜੀ ਉੱਥੇ ਪੈਟਰੋਲ ਪੰਪ ਤੇ ਖੜੇ ਨੇ। ਹੋਰ ਰਾਤ ਨੂੰ 6 ਵਜੇ ਬੱਸ
ਇਹ ਪਰਸੋਂ ਬਣਾਈ ਤੇ ਸੀ ਹੱਥ ਨੇ ਜਿਹਨੇ ਰੱਖ
ਪਰਸੋਂ ਬਣਾ ਕੇ ਗਏ।
ਅੱਛਾ, ਇਹ ਵੀ ਤੁਸੀਂ ਬਣਾਈ ਆ?
ਹੋਰ
ਇਹ ਵੀ ਬਹੁਤ ਸੋਹਣੀ ਬਣਾਈ ਆ ਆਂਟੀ, ਮੋਰਨੀ ਇੱਥੇ ਇੱਕ ਉਹ ਬਣਾਈ ਆ, ਇੱਕ ਦੂਜੀ। ਅੱਛਾ, ਠੀਕ ਆ।
ਪਰਸੋਂ ਬਣਾਈ ਤੇ ਅੱਜ ਬਣਾਈ ਆ। ਉਹਨਾਂ ਰਾਤ ਕਹਿ ਗਏ ਤੇ ਮੈਂ ਹੁਣ ਮਿੱਟੀ ਭਿਉਂਦੇ ਸੀ ਤੜਕੇ।
ਅੱਛਾ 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 ਅੱਛਾ, ਠੀਕ ਆ। ਨਹੀਂ, ਆ ਵੀ ਸੋਹਣੀ ਬਣਾਈ ਆ ਉਹ। ਹਾਂ, ਆ ਦੋਨਾਂ ਪਾਸੇ ਮੋਰਨੀਆਂ ਬਣਾਈਆਂ ਇਹਦੇ, ਹਨਾ? ਹਾਂ, ਠੀਕ ਆ। ਇਹਨੂੰ ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਲੱਗਿਆ ਨੂੰ?
ਸਾਨੂੰ ਹੋ ਗਏ ਭਾਈ ਦੋ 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 ਹਨਾ।
ਅੱਛਾ ਅੱਛਾ, 2 ਘੰਟੇ ਹੋ ਗਏ ਬਣਾਉਂਦਿਆਂ ਨੂੰ।
2 ਘੰਟੇ ਹੋ ਗਏ ਤੈਨੂੰ।
ਖਰਾਬ ਵਾਲੀ ਸੀ ਬਈ, ਪਹਿਲਾਂ ਖੁਰਚੀ ਆ।
ਪਹਿਲਾਂ ਮੱਧੀ ਹੈ ਮਿੱਟੀ। ਇੱਕ ਸਾਡੇ ਗੁਰਦਾ ਖੜਾ ਹੈ, ਵੱਡਾ ਆਪਰੇਸ਼ਨ ਹੋਇਆ ਹੈ ਮੇਰਾ, ਇਹ ਬੇਬੇ ਦਾ ਗੁਰਦਾ
ਅੱਛਾ।
ਵੀ ਹੌਲੀ ਹੌਲੀ ਲਾਈ ਜਾਂਦੇ ਸਾਰੀ
ਅੱਛਾ
ਅਸੀਂ ਹੌਲੀ ਹੌਲੀ ਪਾਈ ਜਾਂਦੇ ਮਿੱਟੀ।
ਲੋੜ ਨਹੀਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਮੈਂ ਚੱਲ ਇੱਥੇ ਬੈਠੇ ਲਾਈ ਜਾਂਦੇ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹੋ, ਉਰੇ ਪਰੇ ਘੁੰਮਣ ਨਾਲੋਂ ਜਾਂ ਬੈਠਣ ਨਾਲੋਂ ਸੇਵਾ ਕਰ ਲਓ, ਹਨਾ, ਨਾਲੇ ਟਾਈਮ ਹੋਰ ਨਾਲੇ ਟਾਈਮ ਪਾਸ ਵਧੀਆ।
ਹਾਂ, ਚਾਹੀ ਹੁੰਦੀ ਆ ਉਹਦੇ ਕਰ ਉਰੇ ਤਾਂ ਇਹ ਤਾਂ ਲੱਗਦੀ ਨੀ ਮਿੱਟੀ ਤੇ ਤਾਂ ਕੋਈ
ਹਾਂ, ਹੁਣ ਅਸੀਂ ਹੁਣ 2 ਦਿਨ, ਜਿੱਦਣ ਦਿਨ ਲੰਗਰ ਚੱਲਣਾ ਹੈ, ਅਸੀਂ ਜਾਣਾ ਨਹੀਂ ਘੁੰਮਣ, ਇੱਥੇ ਆਪਣਾ ਲੰਗਰ ਵਰਤਾਉਣਾ।
ਸੇਵਾ।
ਇਹਨਾਂ ਨੂੰ ਅਸੀਂ ਕਹਿ ਦਈਦਾ ਤੁਹਾਨੂੰ ਛੁੱਟੀ ਆ 2 ਦਿਨ, ਇਹ ਵੀ ਫਿਰ ਸਾਰਾ।
ਸਾਡੇ ਵੀ ਜਵਾਕ ਆਏ ਸਾਡੇ ਤੇਰੇ ਵਰਗੇ ਮੁੰਡੇ ਆਪਣਾ ਖਾਸੇ ਨੇ।
ਸਾਰੇ ਸੇਵਾ ਕਰਦੇ ਨੇ ਬਈ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿੱਦਾਂ ਅਸੀਂ ਹੁਣ ਇਹਨਾਂ ਨੂੰ ਕਹੀਦਾ ਵੀ ਤੁਹਾਨੂੰ ਛੁੱਟੀਆਂ, ਹੁਣ ਹਲਵਾਈ ਸਾਡਾ ਆਇਆ।
10-12 ਮੁੰਡੇ ਨੇ ਤੁਹਾਡੇ ਵਰਗੇ ਸਾਡੇ।
ਅੱਛਾ, ਆ ਪੱਗਾਂ ਬੰਨੀਆਂ ਜਿਨ੍ਹਾਂ ਨੇ?
ਹਾਂ ਹਾਂ,
ਪੱਗਾਂ ਬੰਨੀ ਹੋਈ,
ਹਾਂ, ਸਵੇਰੇ ਅਸੀਂ ਲੰਗਰ ਪ੍ਰਸ਼ਾਦਾ ਜਦੋਂ ਛਕਿਆ, ਉਹ ਲੱਗੇ ਸੀਗੇ।
ਪੱਗਾਂ ਬੰਨੀ ਹੋਈ, ਆਹੋ, ਪੱਗਾਂ ਬੰਨੀ ਹੋਈ।
ਹੁਣ ਹਾਂ, ਹੁਣ ਇਹਨਾਂ ਨੂੰ ਛੁੱਟੀਆਂ ਆ ਇੱਥੇ ਦੇ ਹਲਵਾਈਆਂ ਨੂੰ,
ਪੱਗਾਂ ਵਾਲੇ ਆਦਮੀ ਨੇ ਸਾਰੇ।
ਇਹਨਾਂ ਨੂੰ ਹਾਂ ਵੀ ਅਸੀਂ ਬਈ ਕਰਾਂਗੇ ਸੇਵਾ।
ਕਿਉਂਕਿ ਹਲਵਾਈ ਸਾਡਾ ਆਇਆ ਨਾਲ। ਹੋਰ ਹਾਂ, ਅਸੀਂ ਸੇਵਾ ਵੀ ਲੰਗਰ ਦੀ ਆਪ ਹੀ ਕਰਨੀ ਆ ਅਤੇ ਬਣਾਉਣਾ ਵੀ।
ਬਹੁਤ ਵਧੀਆ ਭਾਈ, ਬਹੁਤ।
ਇਹਨਾਂ ਨੂੰ ਛੁੱਟੀਆਂ, ਘੁੰਮੋ ਫਿਰੋ। ਹੋਰ ਨਹੀਂ ਆਂਟੀ, ਅਸੀਂ 27 ਨੂੰ ਚੱਲ ਜਾਣਾ।
ਫਿਰ ਰਹੋਗੇ ਹਫ਼ਤਾ?
ਹਾਂ, ਸਾਡਾ ਹਫ਼ਤੇ ਕੁ ਦਾ ਹੀ ਪਲਾਨ ਹੁੰਦਾ ਆ।
ਠੀਕ ਆ ਭਾਈ। ਅਸੀਂ 25 ਨੂੰ ਉੱਥੇ ਹਾਜ਼ਰ ਹੋਣਾ ਪਿੰਡ।
ਪਹਿਲਾਂ
ਨਹੀਂ, ਅਸੀਂ ਉੱਥੇ 27 ਨੂੰ, 27 ਨੂੰ ਸਵੇਰੇ 6 ਵਜੇ।
ਸਾਡੇ ਵਿਆਹ ਆ ਗਿਆ, ਨਹੀਂ ਤਾਂ ਹੋਰ ਰਹਿ ਜਾਂਦੇ 2 ਦਿਨ।
ਅੱਛਾ
ਪਹਿਲਾਂ ਸਾਡੀ ਸੰਗਤ ਆ ਗਈ ਸੀ ਜਦ ਮਹਾਰਾਜ ਦਾ ਭੰਡਾਰਾ ਸੀਗਾ, ਉਦੋਂ
25 ਦੀ ਕੜਾਹੀ ਆ।
ਅੱਛਾ ਅੱਛਾ
ਸਾਡੇ ਜਵਾਕ, ਸਾਡੇ ਲਾਣੇਦਾਰ ਸਾਡੇ ਉਦੋਂ ਆ ਕੇ ਵਗ ਗਏ ਸਾਰੇ।
ਅੱਛਾ
ਹਾਂ, ਹੁਣ ਮੈਂ ਇਹਨਾਂ ਨਾਲ ਬੇਬੇ ਹੋਰਾਂ ਨਾਲ ਆਈ ਹਾਂ।
ਅੱਛਾ, ਠੀਕ ਆ। ਪਿੰਡ ਦੇ ਹੀ ਆਏ ਸਾਰੇ ਜਾਣੇ ਕਿ ਹੋਰ ਪਾਸੇ ਦੇ ਵੀ ਆ?
ਉਹ ਸੰਗਤ ਆਈ ਹੈ ਸੰਤਾਂ ਦੀ, ਸੰਤ ਨਹੀਂ ਹੈਗੇ ਆਏ ਹੋਏ ਨੇ।
ਅੱਛਾ, ਠੀਕ ਆ।
ਦਸ ਨਹੀਂ ਪਾਏ ਸੰਤਾਂ ਦੇ, ਸੰਤਾਂ ਨੂੰ ਦਸ ਨਹੀਂ ਪਾਏ।
ਹਾਂਜੀ, ਪਾਏ ਆ ਜਿਹੜੇ ਉੱਪਰ ਆ।
ਆ ਜਿਹੜੇ ਇੱਧਰ ਹਾਂ ਤੇ
ਆਹੋ,
ਆਹ ਕਮਰੇ ਤੋਂ
ਥੱਲੇ
ਇੱਧਰ ਨਹੀਂ ਮੈਂ ਗਿਆ।
ਥੱਲੇ ਨੇ ਇੱਧਰ ਸਾਡੇ।
ਆ ਭੋਰਾ ਸਾਹਿਬ 'ਚ
ਅੱਜ ਰਾਤ ਤੁਸੀਂ ਆਏ ਸੀ ਜਦੋਂ ਰਾਤ ਕੀਰਤਨ ਉਹਨਾਂ ਨੇ ਕਰਿਆ।
ਰਾਤ ਕੀਰਤਨ ਕਰਿਆ ਸੀ ਉਹਨਾਂ ਨੇ ਮਹਾਰਾਜ ਨੇ।
ਨਹੀਂ, ਰਾਤ ਅਸੀਂ ਹੈ ਨਹੀਂ ਸੀ ਨਾ ਇੱਥੇ।
ਇਹ ਤਾਂ ਨਹੀਂ ਆਏ ਨੇ ਫਿਰ।
ਅਸੀਂ ਤਾਂ ਹਨੇਰੇ ਹੋਏ ਆਏ, 2:30 ਵਜੇ ਪਹੁੰਚੇ ਇੱਥੇ।
ਮੈਨੂੰ ਪਤਾ ਹੀ ਇਹ ਆਏ ਨੇ ਬੇਬੇ, ਮੈਂ ਖੜੀ ਤੇ
ਆਹ ਰੌਲਾ ਬੜਾ ਹੀ ਰੌਲਾ ਪੈਂਦਾ।
ਤੁਸੀਂ ਕਿੱਥੇ ਸੀਗੇ ਸੱਚ? ਤੁਸੀਂ ਵੱਡੇ ਲੰਗਰ ਹਾਲ 'ਚ ਸੁੱਤੇ ਸੀਗੇ ਕਿ ਇੱਥੇ ਉੱਪਰ?
ਨਹੀਂ, ਥੱਲੇ ਆ ਸੀ।
ਆਹ ਤਾਂ ਹਾਂ,
ਅੱਛਾ, ਤਾਂ ਸੀ ਇੱਥੇ, ਠੀਕ ਆ।
ਤਾਂ ਵੀ ਸੰਗਤ ਸੀ, ਆਹ ਕਮਰੇ 'ਚ ਵੀ ਨੇ।
ਅਸੀਂ ਖੁਦ ਕੀਰਤਨ ਕਰੀਦਾ ਰਾਤ ਨੂੰ।
ਅੱਛਾ ਅੱਛਾ।
ਹਾਂ, ਅਸੀਂ ਆਪਣਾ ਸਾਜੋ ਸਾਜ ਇਕੱਠਾ ਕਰਕੇ ਅਸੀਂ ਆਪਣਾ
ਹਾਂ, ਨਾ ਇਹ ਤਾਂ ਸ਼ਬਦ ਬਾਣੀ
ਐਂ ਤਾਂ ਹੁਣ ਅਸੀਂ ਪਿੰਡ ਵੀ ਕਰਦੇ ਹਾਂ ਨਾ ਡੇਰਾ,
ਅੱਛਾ ਅੱਛਾ ਅੱਛਾ, ਹਾਂ, ਚਾਹੀਦੀ ਹੈ।
ਤੁਰ ਥਾਈ ਸ਼ਬਦ ਬਾਣੀ ਲਾਉਂਦੇ ਹੁੰਦੇ ਸੰਤ ਮਹਾਂਪੁਰਸ਼।
ਇਹਨਾਂ ਵੀ ਡੇਰਾ ਕਰਦੇ ਮਹਾਰਾਜ ਨੇ ਜਨਮ ਲੈਤਾ, ਦੁਬਾਰੇ ਜਨਮ ਆਏ ਹੋਏ ਨੇ ਸੰਤ ਵੱਡੇ।
ਅੱਛਾ ਅੱਛਾ,
ਉਹ ਸੰਤਾਂ ਦੀ ਮਾਤਾ
ਠੀਕ ਹੈ। ਅੱਛਾ ਅੱਛਾ, ਕਿਹੜੇ ਸੰਤ?
ਇਹ ਮਾਈ ਹੈ ਸੰਤਾਂ ਦੀ।
ਆਹ ਸਾਡੇ ਨਾਲ
ਅੱਛਾ, ਤੁਹਾਡੇ ਨਾਲ ਆਏ। ਅੱਛਾ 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 ਅੱਛਾ, ਠੀਕ ਹੈ।
ਗੁਰਪੀ ਰਾਜ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਆਂਟੀ ਨੇ ਮੋਰਨੀ ਐਨ ਉਹ ਬਣਾਤੀ, ਚਿੱਬ ਕੱਢ ਦਿੱਤੇ ਮੋਰਨੀ ਦੇ।
ਉਹ ਬਹੁਤ ਲਾਉਂਦੇ ਬਾਈ, ਯਾਦ ਕਰ ਲਿਆ ਕਰਨਗੇ।
ਆਹੋ ਆਹੋ, ਘਰੇ ਵੀ ਫਿਰ ਐਂ ਬਣਾਈਆਂ ਹੋਣੀਆਂ।
ਹਾਂ, ਬਣਾਉਂਦੇ ਬਾਈ।
ਠੀਕ ਹੈ, ਠੀਕ।
ਘਰੇ ਵੀ ਜੱਟਾਂ ਦੀ ਬੁੜੀ ਜਾਈ ਜਾਵੇ ਕੁੜੀ ਜ਼ਿਮੀਂਦਾਰਾਂ ਦੀ।
ਉਹ ਕਹਿੰਦੇ ਸਾਡੇ ਜੇ ਬਣਾ ਕੇ ਦਿਓ।
ਉਹ ਫੜਦੀ।